ਸਾਵਣ ਮੱਲ ਗੁਰੂ ਅਮਰਦਾਸ ਮਹਾਰਾਜ ਦੀ ਵੰਸ਼ ਚ ਰਹੇ। ਜਿੱਦਣ ਗੁਰੂ ਤੋਂ ਬੇਮੁਖ ਹੋਏ, ਸਾਰੀਆਂ ਬਖਸ਼ਿਸ਼ਾਂ ਵਾਪਸ ਲੈ ਲਈਆਂ। ਜਿੱਦਣ ਗੁਰੂ ਕੋਲ ਆ ਕੇ ਮਾਫੀ ਮੰਗੀ, ਬਾਬੇ ਸਾਵਣ ਮੱਲ ਨੂੰ ਪਛਤਾਵਾ ਹੋਇਆ। ਓਏ ਗੁਰੂ ਅਮਰਦਾਸ ਮਹਾਰਾਜ ਦੇ ਹੱਥਾਂ ਦੇ ਦਿੱਤੇ ਰੁਮਾਲ ਵਿੱਚ ਕਰਾਮਾਤ ਉਨੀ ਦੇਰ ਸੀ ਜਿੰਨੀ ਦੇਰ ਗੁਰੂ ਦੀ ਨਜ਼ਰ ਦ੍ਰਿਸ਼ਟੀ ਸੀ। ਜਦੋਂ ਗੁਰੂ ਨੇ ਨਜ਼ਰ ਫੇਰ ਲਈ, ਰੁਮਾਲ ਇੱਕ ਕੱਪੜੇ ਦਾ ਟੁਕੜਾ ਬਣ ਕੇ ਰਹਿ ਗਿਆ। ਅੱਜ ਮਾਫੀ ਮੰਗੀ, ਰਾਜੇ ਰਾਣੀਆਂ ਨੂੰ ਹੱਥ ਜੋੜ ਕੇ ਕਿਹਾ, ਸਕੇਤ ਮੰਡੀ ਦੇ ਰਾਜੇ ਨੂੰ, ਮੈਂ ਗੁਰੂ ਨਹੀਂ, ਗੁਰੂ ਗੁਰੂ ਅਮਰਦਾਸ ਹੈ। ਮੈਂ ਤੁਹਾਨੂੰ ਮੱਥਾ ਗਲਤ ਟਿਕਾਇਆ ਹੈ, ਮੈਂ ਆਪਣੇ ਪੈਰ ਧੋ ਕੇ ਤੁਹਾਨੂੰ ਚਰਨ ਪੌਲ ਦਿੱਤੀ, ਮੈਂ ਪਾਪੀ ਹਾਂ। ਜਾਓ ਗੁਰੂ ਅਮਰਦਾਸ ਮਹਾਰਾਜ ਦੀ ਚਰਨ ਪੌਲ ਲਓ। ਰਾਜਾ ਰਾਣੀਆਂ ਤੇ ਉਹਦਾ ਪਰਿਵਾਰ ਸਾਰਾ ਗੋਇੰਦਵਾਲ ਸਾਹਿਬ ਆਇਆ। ਬਾਬਾ ਸਾਵਣ ਮੱਲ ਨਾਲ ਲੈ ਕੇ ਆਏ, ਮੈਨੂੰ ਬਖਸ਼ਾ ਦਿਓ। ਜਦੋਂ ਰਾਜੇ ਰਾਣੀਆਂ ਨੇ ਆ ਕੇ ਮੱਥਾ ਟੇਕਿਆ, ਸ੍ਰੀ ਗੁਰੂ ਅਮਰਦਾਸ ਮਹਾਰਾਜ ਮੁਸਕਰਾ ਕੇ ਬੋਲੇ, ਕਹਿੰਦੇ, ਰਾਜਨ, ਜਿਹੜਾ ਤੁਹਾਨੂੰ ਲੈ ਕੇ ਆਇਆ ਉਹ ਕਿੱਥੇ ਹੈ? ਗੁਰੂ ਦੇ ਪਿਆਰ ਵਾਲੇ ਸਿੱਖਾਂ ਬਾਬਾ ਸਚਨ ਸੱਚ ਤੇ ਹੋਰ ਗੁਰੂ ਦੇ ਕੋਲ ਬੈਠੇ ਸਿੱਖਾਂ ਕਿਹਾ, ਮਹਾਰਾਜ, ਬਾਬਾ ਸਾਵਣ ਮੱਲ ਆਇਆ ਤਾਂ ਹੈ, ਪਰ ਅੰਦਰ ਨਹੀਂ ਆਇਆ। ਕਹਿੰਦੇ, ਕਿਉਂ? ਕਹਿੰਦੇ, ਮਹਾਰਾਜ, ਉਹ ਸੰਗਤ ਦੇ ਜੋੜਿਆਂ 'ਚ ਬੈਠਾ। ਹਜ਼ੂਰ ਪਾਤਸ਼ਾਹ ਕਹਿੰਦੇ, ਕਿਉਂ ਬੈਠਾ? ਕਹਿੰਦੇ, ਮਹਾਰਾਜ, ਉਹ ਕਹਿੰਦਾ ਮੈਨੂੰ ਅੰਦਰ ਆਉਂਦਿਆਂ ਸੰਗ ਲੱਗਦੀ ਹੈ, ਸ਼ਰਮ ਆਉਂਦੀ ਹੈ, ਮੈਂ ਉਸ ਗੁਰੂ ਨਾਲ ਅੱਖਾਂ ਕਿਵੇਂ ਮਿਲਾਵਾਂਗਾ ਜਿਸ ਗੁਰੂ ਦੀਆਂ ਬਖਸ਼ਿਸ਼ਾਂ ਲੈ ਕੇ ਮੈਂ ਗੁਰੂ ਬਣ ਕੇ ਬਹਿ ਗਿਆ, ਮੈਂ ਉਸ ਗੁਰੂ ਨਾਲ ਨਜ਼ਰ ਕਿਵੇਂ ਮਿਲਾਵਾਂਗਾ? ਮਹਾਰਾਜ, ਉਹ ਭੁੱਲਾਂ ਬਖਸ਼ਾਉਣ ਲਈ ਸੰਗਤ ਦੇ ਜੋੜਿਆਂ 'ਚ ਬੈਠੇ। ਸ੍ਰੀ ਗੁਰੂ ਅਮਰਦਾਸ ਮਹਾਰਾਜ ਤਖਤ ਉੱਠੇ, ਉੱਠ ਕੇ ਸੰਗਤ ਦੇ ਜੋੜਿਆਂ ਵਿੱਚ ਗਏ। ਬੈਠੇ ਹੋਏ ਸਾਵਣ ਮੱਲ ਨੂੰ ਜੋੜਿਆਂ 'ਚੋਂ ਉਠਾ ਕੇ ਗਲ ਨਾਲ ਲਾ ਕੇ ਕਿਹਾ, ਸਾਵਣ ਮੱਲ, ਜਾ ਬਖਸ਼ਿਆ ਗਿਆ। ਸਾਵਣ ਮੱਲ, ਤੂੰ ਬਖਸ਼ਿਆ ਗਿਆ, ਜਾ ਤੇਰੀ ਕੁੱਲ ਪਰਿਵਾਰ ਵੰਸ਼, ਜਾ ਲੋਕ ਤੈਨੂੰ ਯਾਦ ਕਰਨਗੇ। ਅੱਜ ਮੰਜੀ ਬਾਬੇ ਸਾਵਣ ਮੱਲ ਦੇ ਨਾਮ ਦੀ ਹੈ। ਕਹਿਣ ਤੋਂ ਭਾਵ ਇਹ ਹੈ, ਇਹ ਗੁਰੂ ਦਾ ਉਹ ਘਰ ਹੈ ਜਿਹੜਾ ਜਿੰਨਾ ਨਿਮਰਤਾ ਚ ਨੀਵਾਂ ਹੋ ਜਾਏ, ਉਨਾ ਹੀ ਉੱਚਾ ਹੋ ਜਾਂਦਾ ਹੈ। ਆਪਸ ਕੋ ਜੋ ਜਾਣੈ ਨੀਚਾ ਸੋ ਗਣੀਐ ਸਭ ਤੇ ਉੱਚਾ। ਆਓ ਗੁਰੂ ਰਾਮਦਾਸ ਮਹਾਰਾਜ ਦੀ ਵਡਿਆਈ ਵਿੱਚ ਜੁੜੀਏ। ਧੰਨ ਬਾਬਾ ਬੁੱਢਾ ਸਾਹਿਬ। ਸਾਧ ਸੰਗਤ, ਬਾਬੇ ਬੁੱਢੇ ਚ ਗੁਰੂ ਨੇ ਆਪ ਵਾਸਾ ਕਰਕੇ ਵਡਿਆਈ ਦਿੱਤੀ। ਗੁਰੂ ਅਰਜਨ ਸਾਹਿਬ ਮੌਜੂਦ ਨੇ, ਵਜ਼ੀਰ ਖਾਨ ਨੂੰ ਕਹਿੰਦੇ ਨੇ, ਉਹ ਬਜ਼ੁਰਗ ਆਉਂਦਾ ਬਾਬਾ ਬੁੱਢਾ, ਉਹਦੇ ਕੋਲੋਂ ਰੋਗ ਦਾ ਇਲਾਜ ਕਰਵਾ। ਜਦੋਂ ਤੁਸੀਂ ਦਰਬਾਰ ਸਾਹਿਬ ਜਾਓਗੇ, ਦੁੱਖ ਭੰਜਨੀ ਵੇਰ ਦੇ ਨਾਲ ਇੱਕ ਥੜਾ ਬਣਿਆ, ਥੜੇ ਦੇ ਨਾਲ ਇੱਕ ਬੋਰਡ ਲੱਗਾ ਹੋਇਆ, ਉਸ ਬੋਰਡ ਉੱਤੇ ਪਰਕਰਮਾ ਵਿੱਚ ਇਤਿਹਾਸ ਲਿਖਿਆ ਹੋਇਆ ਹੈ। ਉੱਥੇ ਬੈਠਿਆਂ ਗੁਰੂ ਅਰਜਨ ਸਾਹਿਬ ਨੇ ਕਿਹਾ, ਜਾਓ ਬਾਬੇ ਬੁੱਢੇ ਤੋਂ ਇਲਾਜ ਕਰਾਓ। ਜਦੋਂ ਵਜ਼ੀਰ ਖਾਂ ਬਾਬੇ ਬੁੱਢੇ ਕੋਲ ਗਏ, ਉਹਨਾਂ ਮੋਹਰਿਓਂ ਰੋਹ ਨਾਲ, ਗੁੱਸੇ ਨਾਲ ਕਿਹਾ, ਟੋਕਰੀ ਮਾਰ ਕੇ, ਧੱਕਾ ਮਾਰ ਕੇ, ਜਾਓ ਚਲਾ ਜਾ, ਗੁਰੂ ਦੇ ਬੈਠਿਆਂ ਨੌਕਰ ਕੋਲੋਂ ਮੰਗਦਾ।
ਮਾਲਕ ਦੇ ਬੈਠਿਆਂ ਨੌਕਰਾਂ ਕੋਲੋਂ ਮੰਗਦਾ? ਮੈਂ ਗੁਰੂ ਅਰਜਨ ਸਾਹਿਬ ਦੇ ਘਰ ਦਾ ਨੌਕਰ ਹਾਂ, ਗੁਰੂ ਅਰਜਨ ਸਾਹਿਬ ਮਾਲਕ ਨੇ। ਗੁਰੂ ਅਰਜਨ ਸਾਹਿਬ ਮਾਲਕ ਦੇ ਬੈਠਿਆਂ ਨੌਕਰਾਂ ਕੋਲੋਂ ਨਹੀਂ ਮੰਗੀਦਾ, ਜਾ ਚਲਾ ਜਾ। ਧੱਕਾ ਮਾਰਿਆ ਟੋਕਰੀ ਨਾਲ, ਪਰੇ ਹੋ ਗਿਆ ਬਾਬਾ ਬੁੱਢਾ ਸਾਹਿਬ। ਉਹਨੇ ਪੇਟ ਫੜ ਕੇ, ਢਿੱਡ ਫੜ ਕੇ ਰੋਂਦਾ ਆ ਗਿਆ ਵਜ਼ੀਰ ਖਾਨ। ਕਹਿੰਦਾ ਮਹਾਰਾਜ, ਉਹ ਤਾਂ ਟੋਕਰੀ ਮਾਰ ਕੇ ਬਜ਼ੁਰਗ ਚਲਾ ਗਿਆ, ਜਾਂਦਿਆਂ ਇੱਕ ਗੱਲ ਕਹਿ ਗਿਆ, ਓਏ ਮਾਲਕ ਦੇ ਬੈਠਿਆਂ ਨੌਕਰਾਂ ਕੋਲੋਂ ਨਹੀਂ ਮੰਗੀਦਾ, ਮਾਲਕ ਗੁਰੂ ਅਰਜਨ ਸਾਹਿਬ, ਮੈਂ ਤਾਂ ਗੁਰੂ ਅਰਜਨ ਸਾਹਿਬ ਦੇ ਘਰ ਦਾ ਨੌਕਰ। 100 ਸਾਲ ਸੇਵਾ ਕਰਕੇ ਵੀ ਬਾਬੇ ਬੁੱਢੇ ਨੇ ਕਿਹਾ ਮੈਂ ਗੁਰੂ ਅਰਜਨ ਸਾਹਿਬ ਦੇ ਘਰ ਦਾ ਨੌਕਰ। ਸਿੱਖੀ ਇੰਨੀ ਬਾਰੀਕ ਹੈ, ਗੁਰਸਿੱਖੀ ਬਾਰੀਕ ਹੈ, ਖੰਡੇ ਧਾਰ ਗਲੀ ਅਤ ਭੀੜੀ। 113 ਸਾਲ ਸਿੱਖੀ ਕਮਾ ਕੇ ਵੀ ਬਾਬਾ ਬੁੱਢਾ ਕਹਿੰਦਾ ਮੈਂ ਗੁਰੂ ਅਰਜਨ ਸਾਹਿਬ ਦੇ ਘਰ ਦਾ ਨੌਕਰ। ਸਾਧ ਸੰਗਤ, ਤੇ ਗੁਰੂ ਨੇ ਵਡਿਆਈ ਐਸੀ ਬਖਸ਼ੀ। ਫਿਰ ਹਜ਼ੂਰ ਨੇ ਵੱਡੀ ਵਡਿਆਈ ਦੇ ਕੇ ਕਿਹਾ ਬਾਬਾ ਬੁੱਢਾ ਉਹ ਸਿੱਖ ਹੈ ਜਿਹਦੀ ਚਰਨ ਧੂੜ ਲੈ ਕੇ ਪਾਪੀਆਂ ਦਾ ਵੀ ਉਧਾਰ ਹੋ ਜਾਏਗਾ। ਵੱਡੇ ਤੋਂ ਵੱਡਾ ਪਾਪੀ ਆ ਜਾਏ ਗੁਰੂ ਦਰਬਾਰ ਵਿੱਚ, ਬਾਬੇ ਬੁੱਢੇ ਦੀ ਚਰਨ ਧੂੜ ਲੈ ਲਓ, ਉਹਦਾ ਉਧਾਰ ਹੋ ਜਾਏਗਾ। ਗੁਰਸਿੱਖਾਂ ਕੀ ਹਰ ਧੂੜ ਦੇ ਹਮ ਪਾਪੀ ਭੀ ਗਤ ਪਾਹੇ, ਗੁਰਸਿੱਖੀ ਭਾਣਾ ਮੰਨਿਆ ਗੁਰ ਪੂਰਾ ਪਾਰ ਲੰਘਾਹੇ। ਗੁਰਸਿੱਖਾਂ ਕੀ ਹਰ ਧੂੜ ਦੇ ਹਮ ਪਾਪੀ ਭੀ ਗਤ ਪਾਹੇ। ਸਾਧ ਸੰਗਤ, ਅੱਜ ਧੰਨ ਬਾਬਾ ਸੂਰਜਮਲ ਜੀ ਸੋਢੀ ਵੰਸ਼ ਦੀ ਉਹ ਵਡਿਆਈ ਪਰਿਵਾਰ ਇਹਨਾਂ ਨੂੰ ਮਿਲੀ ਹੈ। ਬਾਬਾ ਜਸਵੰਤ ਸਿੰਘ ਜੀ ਸੋਢੀ ਸੇਵਾ ਕਰ ਰਹੇ ਨੇ। ਆਪਾਂ ਸਾਰਿਆਂ ਸਦਾ ਹੀ ਰਿਣੀ ਰਹਿਣਾ dhangururamdasji ਦਾ, ਸਦਾ ਰਿਣੀ ਰਹਿਣਾ dhangururamdasji ਸਾਹਿਬ ਜੀ ਨੇ। ਫਿਰ ਉਹ ਵਡਿਆਈਆਂ ਨੇ। ਸਾਧ ਸੰਗਤ, ਜਿੰਨੀਆਂ ਨਦੀਆਂ ਭਰ ਭਰ ਕੇ ਵਗਦੀਆਂ ਨੇ, ਭਾਈ ਵੀਰ ਸਿੰਘ ਤੋਂ ਮੇਰਾ ਸਮਾਂ ਸਮਾਪਤ ਹੋ ਗਿਆ, 2 ਮਿੰਟ ਰਹਿ ਗਏ ਨੇ। ਭਾਈ ਵੀਰ ਸਿੰਘ ਨੇ ਇੱਕ ਰਵਾਈ ਲਿਖੀ ਹੈ, ਕਹਿੰਦੇ ਨਦੀ ਭਰ ਕੇ ਵਗਦੀ, ਪੁੱਛਿਆ ਕਿਸੇ ਨੇ ਨਦੀ ਦੇ ਕੰਢੇ ਖਲੋ ਕੇ, ਨਦੀਏ ਖੇਤਾਂ ਨੂੰ ਸਿੰਜਦੀ ਐ, ਪਿਆਸਿਆਂ ਦੀ ਪਿਆਸ ਬੁਝਾਉਂਦੀ ਐ, ਪੰਛੀ ਤੇ ਜਾਨਵਰ ਰੱਜ ਰੱਜ ਕੇ ਜਾਂਦੇ ਨੇ, ਤਪਸ਼ ਨਾਲ ਭਰਿਆਂ ਨੂੰ ਤੂੰ ਇਸ਼ਨਾਨ ਕਰਾ ਕੇ ਠੰਡਾ ਕਰ ਦਿੰਨੀ ਐ, ਇੰਨੇ ਤੇਰੇ 'ਚ ਗੁਣ ਨੇ, ਪਰ ਕੰਢਿਆਂ ਤੋਂ ਨੀਵੇਂ ਹੋ ਕੇ ਕਿਉਂ ਵਗਦੀ ਐ? ਤੇ ਉਹਨੇ ਕਿਹਾ ਕੰਢਿਆਂ ਤੋਂ ਨੀਵੇਂ ਰਹਿਣ ਕਰਕੇ ਹੀ ਮੇਰੀ ਵਡਿਆਈ ਹੈ। ਜਿੱਦਣ ਮੈਂ ਕੰਢਿਆਂ ਤੋਂ ਉੱਚੀ ਹੋ ਗਈ, ਉਦਣ ਲੋਕੀ ਮੈਨੂੰ ਵਡਿਆਈ ਨਹੀਂ ਦੇਣਗੇ। ਵਡਿਆਈ ਤਾਂ ਹੈ ਕੰਢਿਆਂ ਤੋਂ ਨੀਵੀਂ ਰਹਿ ਕੇ, ਨਾਲੇ ਇਹ ਪਾਣੀ ਮੇਰਾ ਨਹੀਂ ਹੈ। ਜੇ ਰੱਬ ਮੀਂਹ ਨਾ ਪਾਵੇ, ਪਰਬਤਾਂ ਪਹਾੜਾਂ ਤੋਂ ਪਾਣੀ ਨਾ ਆਵੇ, ਸਾਗਰ ਤੇ ਦਰਿਆ ਨਾ ਭਰਨ, ਨਦੀ ਨੇ ਕਿਹਾ ਮੈਨੂੰ ਕਿੱਥੋਂ ਪਾਣੀ ਮਿਲਣਾ, ਇਹ ਮੇਰਾ ਨਹੀਂ ਹੈ, ਇਹ ਰੱਬ ਮੀਂਹ ਪਾਉਂਦਾ ਤਾਂ ਮੈਂ ਨਦੀ ਭਰ ਕੇ ਵਗਦੀ ਹਾਂ, ਇਹ ਮੇਰਾ ਨਹੀਂ ਹੈ, ਇਹ ਉਹਦਾ ਦਿੱਤਾ ਹੈ। ਭਾਈ ਵੀਰ ਸਿੰਘ ਲਿਖਦੇ, ਆਬਸ਼ਾਰ ਬੋਲੀ ਸੁਣ ਰੇ ਭੋਲੇ, ਅਸਾਂ ਤੇ ਵਸਤ ਨਾ ਕਾਈ, ਅਰਸ਼ਾਂ ਤੋਂ ਲੈਣਾ ਫਰਸ਼ੀਂ ਦੇਣਾ, ਇਹ ਉਸ ਦੀ ਵਡਿਆਈ। ਉੱਪਰੋਂ ਆਕਾਸ਼ਾਂ ਤੋਂ ਪਾਣੀ ਆਉਂਦਾ ਤਾਂ ਲੋਕਾਂ ਨੂੰ ਮੈਂ ਵੰਡਦੀ ਹਾਂ, ਮੇਰੀ ਵਡਿਆਈ ਤਾਂ ਹੈ। ਜੇ ਰੱਬ ਮੀਂਹ ਨਾ ਪਾਵੇ ਮੈਂ ਤੇ ਸੁੱਕ ਜਾਵਾਂਗੀ। ਸਾਧ ਸੰਗਤ, ਜੇ ਗੁਰੂ ਬਖਸ਼ਿਸ਼ ਨਾ ਕਰੇ ਸਿੱਖ ਸੁੱਕ ਜਾਏਗਾ। ਗੁਰਸਿੱਖੀ ਦੀ ਵਡਿਆਈ ਉਦੋਂ ਹੈ ਜਦੋਂ ਗੁਰੂ ਬਖਸ਼ਿਸ਼ ਕਰਦਾ। ਆਓ ਗੁਰੂ ਦੀ ਵਡਿਆਈ 'ਚ ਕਹੀਏ, ਪਾਤਸ਼ਾਹ ਕਿਰਪਾ ਕਰਨ। ਬਾਬਾ ਜਸਵੰਤ ਸਿੰਘ ਜੀ ਸੋਢੀ ਇੰਨੀ ਛੋਟੀ ਉਮਰ ਵਿੱਚ ਪਾਤਸ਼ਾਹ ਨੇ ਇਹਨਾਂ ਨੂੰ ਵਡਿਆਈਆਂ ਬਖਸ਼ੀਆਂ ਨੇ, ਪੰਥ ਵਿੱਚ ਸੇਵਾ ਲੈਣ ਸਤਿਗੁਰੂ। ਸਾਧ ਸੰਗਤ, ਪੰਥ ਦੀ।